ਯਾਨੀ ਕਿਸੇ ਨੂੰ ਭੁੱਖ ਨਹੀਂ ਹੁੰਦੀ। ਜਦ ਵੀ ਭੁੱਖ ਜਾਗੀ, ਕਿਹਨੂੰ ਜਾਗਦੀ ਹੈ? ਸਵਾਲ ਹੈ, ਭੁੱਖ ਕਿਹਨੂੰ ਜਾਗਦੀ ਹੈ, ਕਦ ਜਾਗਦੀ ਹੈ, ਆ ਕਿਹਨੂੰ ਜਾਗਦੀ ਹੈ? ਗੱਲ ਇੱਕੋ ਹੀ ਹੈ,
ਹੂੰ। ਉਹ ਕਾ ਜਾਗਦੀ, ਕਿਹਨੂੰ ਜਾਗਦੀ, ਇੱਕੋ ਗੱਲ ਆ ਗਈ।
ਉਹਨੂੰ ਜਾਗਦੀ ਹੈ ਜਿਹਨੂੰ ਮਾਇਆ ਵੱਲ ਜਿਹੜਾ ਝੱਕ ਹੀ ਨਾ, ਮਾਇਆ ਵੱਲ ਪਿੱਠ ਕਰ ਲਵੇ। ਸੰਸਾਰ ਵੱਲ ਪਿੱਠ ਕਰੇ ਤੋਂ ਬਿਨਾਂ ਨਾਮ ਦੀ ਭੁੱਖ ਜਾਗਦੀ ਹੋਈ ਨਹੀਂ।
ਹੂੰ। ਹੂੰ।
ਜਿੰਨਾ ਚਿਰ ਸੰਸਾਰ ਦੇ ਵਿੱਚ ਇੱਛਾ ਹੈ, ਕਿਤੇ ਨਾ ਕਿਸੇ ਕੋਈ ਚੀਜ਼ ਪ੍ਰਭਾਵਿਤ ਕਰਦੀ ਹੈ ਆਪਾਂ ਨੂੰ ਸੰਸਾਰ ਦੀ ਨਵੀਂ ਤੋਂ ਨਵੀਂ, ਓਨਾ ਚਿਰ ਨਾਮ ਦੀ ਭੁੱਖ ਨਹੀਂ ਜਾਗਦੀ ਹੈ।
ਹੂੰ।
ਫਿਰ
ਹੂੰ।
ਜਾਗਦੀ ਜਾਗਦੀ ਉਹ ਚੀਜ਼ ਦਬ ਦਿੰਦੀ ਹੈ। ਫਿਰ
ਹੂੰ।
ਜਿਵੇਂ ਅੱਗ ਜਲਣ ਲੱਗੇ ਮਾੜੀ ਜੀ, ਉੱਤੇ ਥੋੜ੍ਹਾ ਜਿਹਾ ਪਾਣੀ ਸੁੱਟਦੀ ਆਪਾਂ,
ਜਦੀ ਬੁੱਝ ਜਾਂਦੀ ਹੈ।
ਇਹ ਬੁਝਣਾ।
ਹਾਂ, ਜੇ ਉਹਨੇ ਪ੍ਰਚੰਡ ਕਰ ਲਈ ਤਾਂ ਫਿਰ ਜ਼ਿਆਦਾ ਐਫਰਟ ਕਰਨੀ ਪਊ।
ਜੇ ਆਪਾਂ ਉਹ ਥੋੜ੍ਹੀ ਜਲਣ ਲੱਗੀ ਹੈ, ਉਹ ਤਾਂ ਕੋਈ ਚੀਜ਼ ਆਪਾਂ ਮਿੱਟੀ ਦੀ ਮੁੱਠ ਪਾਤੀ
ਕੋਈ ਚੀਜ਼, ਹਾਂ,
ਜੇ ਬੁਝਾਉਣ ਦਾ ਯਤਨ ਕਰਾਂਗੇ ਤਾਂ ਹੀ ਬੁਝੂ।
ਤਾਂ ਹੀ ਬੁਝੂ।
ਵੀ ਜਿਹੜੀ ਕੋਈ ਚੀਜ਼ ਪ੍ਰਭਾਵਿਤ ਕਰ ਰਹੀ ਹੈ, ਅੱਗ ਸ਼ੁਰੂ ਹੋਈ ਹੈ।
ਉਹ ਤਾਂ ਜਾ ਜਲਣ ਲੱਗਦੀ ਹੈ, ਸਮਾਂ ਯਤਨ ਕਰੀਦਾ ਜਾਲਣ ਦਾ, ਉਹਨੂੰ
ਹਾਂਜੀ।
ਯਤਨ ਕਰੇ ਬਿਨਾਂ ਤਾਂ ਅੱਗ ਜਲਦੀ ਨਹੀਂ ਹੁੰਦੀ।
ਨਾ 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 ਜਲਦੀ ਹੈ ਨਾ ਬੁਝਦੀ ਹੈ।
ਨਾ, ਨਹੀਂ ਜਲਦੀ।
ਹਾਂ, ਬੁਝੀ ਤਾਂ ਹੋਵੇ ਜਿਹੜੀ ਲੱਗੀ ਹੋਵੇ ਪਹਿਲਾਂ,
ਹੂੰ ਹੂੰ।
ਉਹ ਜਿਹੜੀ ਲੱਗੀ ਹੋਈ ਹੈ ਮਾਇਆ ਦੀ ਤ੍ਰਿਸ਼ਨਾ, ਉਹ ਬੁਝਦੀ ਨਹੀਂ, ਇਹ ਜਗਦੀ ਨਹੀਂ, ਇਹ ਜਲਦੀ ਨਹੀਂ। ਪਹਿਲਾਂ ਤਾਂ ਉਹ ਬੁਝੇ ਨਾ,
ਹਾਂ, ਬੁਝੂਗਾ ਤਾਂ ਹੀ ਬੁਝੂ।
ਤਾਂ ਹੀ ਇਹ ਜਲੂ।
ਹੂੰ।
ਬਸ
ਬੁਝ ਗਈ ਆਗ ਨਿਕਸੇ ਨਹੀਂ ਤੇ।
ਪਹਿਲਾਂ ਤਾਂ ਲੱਕੜੀ ਜੇ ਗਿੱਲੀ ਹੋਊ ਜਿੰਨਾ ਚਿਰ, ਅੱਗ ਕਿਵੇਂ ਫੜੂ? ਉਹ ਗਿੱਲੀ ਗਿੱਲੀ ਰੋੜੀ ਆ, ਸਰੀਰ ਤਾਂ ਪਾਣੀ ਦਾ ਬੁਲਬੁਲਾ ਤਾਂ ਲਈ ਫਿਰਦਾ ਬੈਠਾ, ਤਾਂ ਇਹ ਚ ਚਾਹੁੰਦਾ ਅੱਗ ਗਿਆਨ ਪ੍ਰਚੰਡ ਇਹ ਚ ਨਹੀਂ ਹੁੰਦਾ ਹੁੰਦਾ। ਅੱਗ ਦਾ ਜ਼ਿਆਦਾ ਉਹ ਪ੍ਰਚੰਡਤਾ ਤਾਂ ਜ਼ਿਆਦਾ ਹੋਊਗੀ ਜਦ ਪਹਿਲਾਂ ਪਾਣੀ ਜਲ ਜੂ।
ਹੂੰ।
ਪਾਣੀ ਮਾਇਆ ਹੀ ਆ, ਜਲ ਤੇ ਤੇਰੇ ਸਾਜਿਆ।
ਹੂੰ।
ਪਾਣੀ ਦੇ ਜਦ ਪਾਣੀ ਲੱਕੜ ਚੋਂ ਅਲੱਗ ਹੋ ਜੂ ਤਾਂ ਹੀ ਲੱਕੜ ਅੱਗ ਫੜੂ। ਜਿੰਨਾ ਚਿਰ ਗਿੱਲੀ ਓਨਾ ਚਿਰ ਕਿਵੇਂ ਫੜੂ? ਓਨਾ ਚਿਰ ਪਾਣੀ ਸੜੂਗਾ ਬਸ ਉਹਦਾ। ਪਹਿਲਾਂ ਪਹਿਲਾਂ ਸਾਤੇ ਮਾਇਆ ਛੁੱਟਦੀ ਉਹ ਛੁੱਟਦੀ ਹੈ, ਲੱਕੜੀ ਸੁੱਕਦੀ ਉਹ ਸੁੱਕਦੀ ਹੈ। ਇਹ ਸਮਝੇ ਗੱਲ?
ਸਮਝ ਰਿਹਾ।
ਜਿਹੜਾ ਅਸੀਂ ਗਿਆਨ ਕਰਦੇ ਹਾਂ,
ਹਾਂਜੀ ਹਾਂਜੀ, ਇਹਦੇ ਨਾਲ ਇਹ ਨਾ ਪਾਣੀ ਉਹ ਸੁੱਕ ਰਿਹਾ,
ਹਾਂ, ਇਹਦਾ ਵਜ਼ਨ ਨਹੀਂ ਘਟ ਰਿਹਾ, ਪਾਣੀ ਉਹ ਸੁੱਕ ਰਿਹਾ,
ਵਜਨ ਘੱਟ, ਪਾਣੀ ਸੁੱਕ ਰਿਹਾ ਇਹਦਾ। ਹੂੰ।
ਪਾਣੀ ਸੁੱਕ ਰਿਹਾ ਉਹ ਸਿਰਫ। ਜਦ ਪਾਣੀ ਪੂਰਾ ਸੁੱਕ ਜਾਂਦਾ ਫਿਰ ਲੱਕੜ ਅੱਗ ਫੜਨ ਲੱਗ ਜਾਂਦੀ ਹੈ।
ਹੂੰ।
ਵੀ ਜਦ
ਫੇਰ ਉੱਤੋਂ ਨਾ ਪਾਣੀ ਪੈ ਜਾਏ, ਉੱਤੋਂ ਵੀ ਪੈ ਸਕਦਾ ਨਾ ਪਾਣੀ, ਸੁੱਕੀਆਂ ਲੱਕੜਾਂ ਤੇ ਵੀ ਤਾਂ ਪਾਣੀ ਪੈ ਸਕਦਾ,
ਹੂੰ। ਉਹ ਵੀ ਗਿੱਲੀਆਂ ਹੋ ਜਾਂਦੀਆਂ, ਉਹ ਵੀ ਗਿੱਲੀਆਂ ਹੋ ਜਾਂਦੀਆਂ।
ਉਹ ਕਿੰਨੇ
ਉਹ ਵੀ ਗਿੱਲੀਆਂ ਹੋ ਜਾਣਗੀਆਂ।
ਹੂੰ।
ਜੇ ਉੱਤੇ ਪਤੀਲਾ ਰੱਖਿਆ ਹੋਵੇ, ਚੋਂਦਾ ਹੋਵੇ, ਉਹ ਵੀ
ਵੀ ਜਿਹੜੀ ਚੀਜ਼ ਪ੍ਰਭਾਵਿਤ ਕਰ ਰਹੀ ਹੈ ਮਨ ਨੂੰ, ਉੱਥੇ ਉਹਨੂੰ ਜਦੀ ਭਜਾ ਦੇਣਾ ਜਦੋਂ ਉਹਨੇ ਗੱਲ ਚੱਲੀ।
ਹਾਂ ਉਹ ਪਤਾ ਲੱਗ ਜਾਣਾ ਆਪਾਂ ਨੂੰ ਉਹਦਾ ਵੀ ਇਹ ਕਰ ਰਹੀ ਹੈ, ਗੜਬੜ ਕਰ ਰਹੀ ਹੈ।
ਹਾਂ, ਵੀ ਗੜਬੜ ਕਰ ਰਹੀ, ਪਤਾ ਲੱਗ ਜਾਂਦਾ ਵੈਸੇ ਤਾਂ।
ਹਾਂ, ਜਦ ਪਤਾ ਲੱਗ ਜਾਂਦਾ, ਜੇ ਧਿਆਨ ਹੋਵੇ ਨਾ ਗੱਲਾਂ 'ਚ, ਫਿਰ ਪਤਾ ਲੱਗਦਾ ਸਾਰੀ ਗੱਲ ਦਾ। ਜੇ ਧਿਆਨ ਹੈ ਨਹੀਂ, ਪਤਾ ਹੀ ਨਹੀਂ ਉਹਨੂੰ ਕੀ ਕਰਨਾ। ਜਿਵੇਂ ਉਹ ਕਹਿੰਦੇ ਨੇ ਕੀ ਕਰੀਏ, ਜਿਹੜੇ ਆਉਂ ਤੇ ਕੀ ਕਰੀਏ, ਲੈ ਆਹ ਕਰੋ, ਹੁਣ ਕਹਿ ਦਾਂਗੇ ਆਜੋ ਬਹਿ ਜਾਓ। ਓਏ ਆਉਂਦਾ 2 ਮਿੰਟ ਕਹਿੰਦਾ ਕੀ ਕਰੀਏ, ਕਰੀਏ ਤਾਂ ਸਭ ਕੁਝ ਕਰੀਏ, ਤੈਨੂੰ ਦੱਸੀਏ ਸੁਆਹ, ਪਹਿਲਾਂ ਤਾਂ 2-4 ਸਾਲ 'ਚ ਸਾਰਾ ਕੁਝ ਇਕੱਠਾ ਕਰ, ਫਿਰ ਤੈਨੂੰ ਦੱਸੀਏ ਵਿਆਹ ਮਹਿਲ ਬਣਾ ਹੁਣ।